ਅੱਜ ਕੱਲ੍ਹ ਇੱਕ ਨਵਾਂ ਕੰਮ ਚੱਲਿਆ ਜੀ, ਅਰਦਾਸ ਭੇਟ। ਤੇ ਮੇਰਾ ਭਾਈਚਾਰਾ ਮੈਨੂੰ ਬੜੀਆਂ ਗਾਲਾਂ ਕੱਢਦਾ ਇਸ ਗੱਲ ਤੋਂ। ਉਹ ਪਤਾ ਕੀ ਹੈ, ਜਦੋਂ ਅਰਦਾਸ ਕਰਦੇ ਨੇ ਨਾ, ਸਾਨੂੰ ਹਦਾਇਤ ਹੈ ਦੋਏ ਕਰ ਜੋੜ ਕਰੂੰ ਅਰਦਾਸ, ਦੋਵੇਂ ਹੱਥ ਜੋੜ ਕੇ। ਹੁਣ ਜੇ ਅਸੀਂ ਜੋੜਦੇ ਹਾਂ ਤੇ ਪੈਸੇ ਵਿੱਚ ਨਹੀਂ ਆਉਂਦੇ, ਹੱਥ ਢਿੱਲੇ ਰੱਖਾਂਗੇ ਤਾਂ ਹੀ ਦਾਅ ਲੱਗੇਗਾ ਨਾ। ਉਹ ਪਰਨਾ ਪਾ ਕੇ ਹੱਥ ਢਿੱਲੇ ਰੱਖਦੇ ਤੇ ਜਿਉਂਦੀਆਂ ਨੇ ਸਾਡੀਆਂ ਬੀਬੀਆਂ। ਆ ਬੀਬੀਆਂ ਤੋਂ ਗੱਲ ਚੇਤੇ ਆਈ, ਇਹ ਆਪਾਂ ਜ਼ਿਮੀਂਦਾਰ ਸਬਸਿਡੀ ਬੜੀ ਮੰਗਦੇ ਆ। ਆ ਜਿਹੜੀਆਂ ਬੀਬੀਆਂ ਨੇ ਨਾ, ਜੇ ਕਿਤੇ ਬਾਬਿਆਂ ਨੂੰ ਸਬਸਿਡੀ ਦੇਣੋਂ ਹਟ ਜਾਣ ਤੇ ਬਾਬੇ ਭੁੱਖੇ ਮਰਦੇ ਸਿੱਧੇ ਹੋ ਕੇ ਕੰਮ ਕਰਨ ਲੱਗ ਪੈਣ। ਆ ਬਾਬਿਆਂ ਦੀ ਬਾਬੇ ਤੇ ਬਾਬਾ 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 ਤੇ ਬਾਬਾ ਬੀਬੀ ਦੋਵੇਂ ਬੱਬੇ ਨੇ। ਕਿੱਡਾ ਵੀ ਘਟੀਆ ਬੰਦਾ ਹੋਵੇ ਨਾ, ਤੇ ਬੰਦਾ ਜਦੋਂ ਕੌੜਾ ਬੋਲਦਾ ਨਾ, ਤੇ ਕਹਿਣਗੇ ਨਾ ਆਪਣੇ ਬਾਬਾ ਜੀ ਨੇ। ਇਹ ਬੀਬੀਆਂ ਦੀ ਮਿਹਰਬਾਨੀ ਜੀ। ਬੀਬੀਓ ਸਬਸਿਡੀ ਦੇ ਛੱਡ ਦਿਓ ਇਹਨਾਂ ਨੂੰ, ਬੰਦੇ ਦੇ ਪੁੱਤ ਬਣ ਕੇ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਮੱਥਾ ਟੇਕਣ। ਅਰਦਾਸ ਕਰਦਾ ਬਾਬਾ, ਹੱਥ ਢਿੱਲੇ ਰੱਖੇ ਤੇ ਬੀਬੀਆਂ 50 ਦਮੜਾ, ਕਿਸੇ ਨੇ 100, ਤੇ ਜਿਹਨੇ 50 ਦਿੱਤੇ ਆਖਣਾ ਵੀ ਬੀਬੀ ਗੁਰਸ਼ਰਨ ਕੌਰ 50 ਦਿੰਦੀ ਹੈ, ਬਾਬਾ ਗੁਜਰ ਸਿੰਘ 100 ਰੁਪਈਆ ਦਿੰਦਾ, ਤੇ ਅਰਦਾਸ ਭੁੱਲ ਜਾਂਦੀ, ਨਾ ਹੀ ਗਿਣੀ ਜਾਂਦਾ। ਆ ਜਿਵੇਂ ਸਾਡੇ ਪ੍ਰਚਾਰ ਕਈ ਵਾਰ ਨਾ ਕਹਿਣਗੇ ਫੁੱਫੜ 50 ਰੁਪਈਏ ਦੇ ਗਿਆ, ਮੈਂ ਕਿਹਾ ਭੂਆ ਏਡੇ ਸਸਤੀ ਕਰ ਦਿੱਤੀ ਉਹ। ਜਿੰਨੇ ਬੰਦੇ ਫੜੇ ਫੁੱਫੜ ਬਣਾਈ ਜਾਣ, ਇਹ ਮੇਰਾ ਫੁੱਫੜ ਆ। ਉਹ ਗੁਰਮੁਖੋ, ਏਕ ਪਿਤਾ ਏਕ ਕੇ ਅੰਬਰ ਕਾ, ਆਪਾਂ ਭਰਾ ਹੈ, ਪੈਸਿਆਂ ਵਾਲੀ ਖੁਸ਼ਾਮਦ ਨਾ ਕਰਿਆ ਕਰੋ। ਇਹ ਗੁਰੂ ਨਾਨਕ ਦਾ ਦਰ ਹੈ ਜਿਹੜਾ ਕਹਿੰਦਾ ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ। ਭਾਈ ਗੁਰਦਾਸ ਦਾ 111ਵਾਂ ਸੂਈਆ ਪੜ੍ਹਨਾ। ਭਾਵਨੀ ਭਗਤ ਅਗਰ ਕੌਡੀ ਇੱਕ ਭਾਗ ਰਾਖੇ, ਸਤਿਗੁਰੂ ਕੋਟ ਨਿਧਾਨ ਦਾਨ ਦੇਤ ਹੈ। ਤੂੰ ਗੁਰੂ ਅੱਗੇ ਇੱਕ ਪੈਸਾ ਰੱਖ, ਤੈਨੂੰ ਕਰੋੜਾਂ ਖਜ਼ਾਨੇ ਦੇ ਦੇਗਾ।